ਮੇਰਾ ਸੁਖਦੀਪ ਸਿੰਘ ਸਾਨੂੰ ਜਿਸਕਰਨ ਸੇ ਪਿੰਡ ਹਰਾਜ ਆ ਜੀ ਮੇਰਾ ਨਾਮ ਮੇਰਾ ਅੱਗ ਮੇਰੇ ਵੇਹਣੇ ਵੇਹਣੇ ਲੱਗ ਗਈ ਜੀ ਖੇਤ ਆਇਆ ਸੀਗਾ ਮੈਂ ਮਸ਼ੀਨ ਦਾ ਪਤਾ ਲੈਣ ਗਿਆ ਸੀ ਜੀ ਮੇਰੇ ਵੇਹਣੇ ਵੇਹਣੇ ਇੱਥੇ ਜੀ ਕੋਈ ਸੀਗਾ ਕੋਈ ਸ਼ਰਾਬਤੀਾਂ ਹਾਂ ਸੀ ਜੀ ਕੋਈ ਸ਼ਰਾਬ ਦੀ ਬੋਤਲ ਪਈ ਸੀ ਕੋਈ ਬੀੜੀ ਸੱਟ ਗਿਆ ਪਹਿਲਾਂ ਤਾਂ ਮੈਂ ਹੱਥੀ ਬਹੁ ਵਝਾਈ ਬਾਹ ਮੇਰੀ ਮੱਤ ਗਈ ਸਾਦੀ ਮੇਰਾ ਮਰ ਕੰਨ ਮੱਚ ਗਿਆ ਸਾਰਾ ਘਰ ਮੇ ਪੱਧੇ ਕੇ ਜਾ ਕੇ ਟਰੈਕਟਰ ਕਰੋ ਲਿਆ ਕੇ ਤਵਾਂ ਮਗਰ ਪਾ ਕੇ ਬਾਈ ਜੰਨੀ ਚੁਕੇ ਕੇ ਬਹੁਤ ਹੁਣ ਜੰਨੀ ਫੜ ਜੇ ਮੇਰੀ ਆਪ ਦੀ ਗੱਲੇ ਦੀ 2 ਕਿੱਲੇ ਮੱਛੀਆਂ ਮੇਰੇ ਹੋਰ ਭਰਾ ਸੀ ਕਿ ਮੇਰੇ ਵਰਗੇ ਸਾਰੇ ਜਿਨ੍ਹਾਂ ਦੇ 2-2 3-3 ਕਿੱਲੇ 4-4 ਕਿੱਲੇ ਹਰੇ ਘਰ ਦੇ ਮੱਛੀ ਆ। ਤਕਰੀਬਨ ਇਹ ਮੇਰੇ ਹਾਵ ਨਾਲ ਜੀ ਬਾਦਾਂ ਨਹੀਂ ਤਾਂ 60 ਤੋਂ 70 ਕਿੱਲੇ ਕਣਕ ਮੱਛੀ ਆ। ਮੰਨਤੀ ਦਾ ਸਰਕਾਰ ਸਰਕਾਰ ਤੋਂ ਮੰਗ ਕਰਦੇ ਜੀ ਬਸ ਸਾਨੂੰ ਵਿਸਾਫ ਮਿਲੇ ਜਿਹੜੇ ਨੇ ਸਾਡੀ ਕਿਹਨਾ ਗਲਤ ਫਰਤ ਕੀਤੀ ਜੀ ਨੇ। ਬਲਜਿੰਦਰ ਸਿੰਘ ਜੀ ਨੇ ਕਿ ਜਿਹੜਾ ਨਸਾਨ ਹੋਇਆ ਮੇਰਾ 2 ਕਿੱਲੇ ਨਸਾਨ ਹੋਇਆ ਜੀ ਤਰ੍ਹਾਂ ਦੀ ਵੀੜੀ-ਬੁੜੀ ਪੀਤੀ ਤੁਸੀਂ ਉਹਨਾਂ ਦੱਸਿਆ ਤਾਂ ਉਹ ਤੋਂ ਵੱਡੀ ਹੈ ਜੀ ਸਾਡੇ ਪਿੰਡ ਦੇ 20-25 ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ ਮੈਂ ਖੁੱਕਰ ਦਾ ਰਕਬਾ ਬਚਿਆ 78 ਕਿੱਲੇ ਨਹੀਂ ਏੜਤੇ ਉਹ ਗਏ ਨਸਾਨ ਆਹ ਕੀ ਕਰਦੇ ਪ੍ਰਸ਼ਾਸਨ ਇਹ ਮਹੋਜਰ ਪੈ ਜਾਈ ਭਾਈ ਗਿਰੀਆ ਪੁਰਾਣਾ ਨਾ ਆ ਗਿਆ ਗਾਇਂਦਰ ਸਿੰਘ ਹੈ ਸੰਤੋਕਰੰਤਾ ਸਿੰਘ ਆਪਣੇ तकरीबन 3 ਗਿੱਲੇ ਕਣਕ ਸੀਗੀ ਉਹਦੇ ਚੋਂ ਕੋਈ ਅੱਧਾ ਗੱਲਾ ਭਾਵੇਂ ਬਚੀ ਹੋਵੇ ਨਹੀਂ ਸਾਰੀ ਥੱਕ ਦੇ ਲਵੇਟ ਚ ਆ ਗਈ ਕਾਰਨ ਕੀ ਹੈ ਹਾਂਜੀ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ ਜੇ ਹੌਲੀ ਹੌਲੀ ਪਤਾ ਲੱਗੂਗਾ ਜੀ ਨਾਲ ਇੱਕ ਗਵੰਡੀ ਦੀ ਪ੍ਰਗਟ ਸਿੰਘ ਸਨ ਭਾਗ ਸਿੰਘ ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨ ਫ ਜਗਰਾਜ ਸਿੰਘ ਉਹਦੀ ਕਣਕ aí ਨਾਲ ਤੇ ਕੁਛ ਰੱਖ ਜੰਦਾ ਰਖਵਾ ਕੇ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਕਿ ਰਕਵਾ ਕਾਫੀ ਹੈ ਜਾਂ ਨਹੀਂ ਜਾਣੀ ਜਾਣੀ ਹੈ ਜਰਾ ਜਾਣੀ ਜਾਏ ਤਾਂ ਪਤਾ ਲੱਗੂਗਾ ਤੇ ਆਪਣੇ ਇਧਰ ਗਾਂ ਵੇਖਿਆ ਕਿ ਰਨ ਨੁਕਸਾਨ ਆ ਕਿੰਨਾ ਹੋਇਆ ਇਹ ਕਰੇ ਤੁਰੇ ਆਏ ਅਸੀਂ ਬਾਹਰ ਸੀਗੇ ਸਾਨੂੰ ਪਤਾ ਲੱਗਿਆ ਮੰਗ ਕੀ ਕਰਦੇ ਪ੍ਰਸ਼ਾਸਨ ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆਂ ਜੋ ਬੰਦਾ ਇਹਦਾ ਉਹ ਰਕਮ ਦਿੱਤੀ ਜਾਵੇ